ਸਿੰਗਾਪੁਰ ਦੇ ਕਬਰਿਸਤਾਨ 'ਚ ਸਿੱਖਾਂ ਦੇ ਬੁੱਤ ਲੱਗੇ ਹੋਏ ਨੇ। ਉਹ ਵੀ ਕੋਈ ਇੱਕ ਅੱਧਾ ਬੁੱਤ ਨਹੀਂ, ਲਗਭਗ ਤਿੰਨ ਹਜ਼ਾਰ ਬੁੱਤ। ਇਹ ਚੀਜ਼ ਹੁਣ ਜੇ ਪੰਜਾਬ 'ਚ ਹੋਵੇ ਤਾਂ ਮੰਨਣ 'ਚ ਆਉਂਦੀ ਆ, ਪੰਜਾਬ ਤੋਂ ਬਾਹਰ ਦੇ ਸੂਬਿਆਂ 'ਚ ਹੋਵੇ ਚਲੋ ਫਿਰ ਵੀ ਮੰਨ ਲਈਏ। ਸਿੱਖਾਂ ਦੇ ਬੁੱਤ ਚੀਨੀ ਲੋਕਾਂ ਦੀਆਂ ਕਬਰਾਂ ਤੇ, ਉਹ ਵੀ ਸਿੰਗਾਪੁਰ ਮੁਲਕ 'ਚ। ਹੁਣ ਇਹਦੇ ਪਿੱਛੇ ਦਾ ਇਤਿਹਾਸ ਕੀ ਆ? ਇਹ ਕੋਈ ਦਸ, ਵੀਹ ਜਾਂ ਪੰਜਾਹ ਸਾਲ ਪੁਰਾਣੀ ਗੱਲ ਨਹੀਂ ਹੈ, ਇਹ ਹੈ ਲਗਭਗ ਸੌ ਡੇਢ ਸੌ ਸਾਲ ਪੁਰਾਣਾ ਇਤਿਹਾਸ। ਇਹ ਵੀਡੀਓ ਦੇ ਲਾਸਟ 'ਚ ਤੁਹਾਨੂੰ ਇੱਕ ਐਸੀ ਘਟਨਾ ਵੀ ਦੱਸਾਂਗੇ, ਇੱਕ ਜਵਾਨ ਕੁੜੀ ਜਿਹਦੀ ਕਬਰ ਤੇ ਸਿੱਖਾਂ ਦੇ ਬੁੱਤ ਲੱਗੇ ਹੋਏ ਸੀ। ਜਦੋਂ ਉਸ ਕੁੜੀ ਦੇ ਕਾਤਲ ਉਸ ਦੀ ਕਬਰ ਪੱਟਣ ਆਉਂਦੇ ਨੇ ਤਾਂ ਉਹਨਾਂ ਨਾਲ ਕੀ ਵਾਪਰਦਾ ਹੈ? ਕਿਉਂ ਚੀਨੀ ਲੋਕਾਂ ਨੇ ਆਪਣੀਆਂ ਕਬਰਾਂ ਤੇ ਲਗਵਾਏ ਸਿੱਖਾਂ ਦੇ ਬੁੱਤ? ਅੱਜ ਤੁਹਾਨੂੰ ਦੱਸਾਂਗੇ ਸਿੱਖਾਂ ਦੀ ਇਮਾਨਦਾਰੀ, ਜਜ਼ਬੇ ਤੇ ਬਹਾਦਰੀ ਦਾ ਉਹ ਇਤਿਹਾਸ ਜੋ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਹੁਣ ਸਾਰਾ ਇਤਿਹਾਸ ਜਾਣਨ ਤੋਂ ਪਹਿਲਾਂ ਆਪਾਂ ਨੂੰ ਉਹ ਜਗ੍ਹਾ ਬਾਰੇ ਜਾਣਨਾ ਜ਼ਰੂਰੀ ਆ ਜਿੱਥੇ ਸਿੱਖਾਂ ਦੇ ਇਹ ਬੁੱਤ ਲੱਗੇ ਹੋਏ ਨੇ। ਅਸਲ 'ਚ ਇਹ ਸਿੰਗਾਪੁਰ 'ਚ ਇੱਕ ਬੁਕਿਟ ਬਰਾਊਨ ਸਮਿਟਰੀ ਆ, ਯਾਨੀ ਕਿ ਸਮਿਟਰੀ ਕਹਿ ਦਿੰਦੇ ਨੇ ਕਬਰਸਤਾਨ ਨੂੰ। ਬੁਕਿਟ ਬਰਾਊਨ ਕਬਰਸਤਾਨ ਆ ਜਿੱਥੇ ਇਹ ਸਿੱਖਾਂ ਦੇ ਬੁੱਤ ਲੱਗੇ ਹੋਏ ਨੇ। ਇਹ ਹੁਣ ਛੋਟੀ-ਮੋਟੀ ਜਗ੍ਹਾ ਨਹੀਂ ਹੈ, ਲਗਭਗ ਦੋ ਸੌ ਦਸ ਏਕੜ 'ਚ ਬਣਿਆ ਹੋਇਆ ਇਹ ਕਬਰਸਤਾਨ, ਜਿੱਥੇ ਇੱਕ ਲੱਖ ਤੋਂ ਵੀ ਜ਼ਿਆਦਾ ਲੋਕਾਂ ਨੂੰ ਦਫਨ ਕੀਤਾ ਹੋਇਆ ਹੈ। ਔਰ ਇਹ ਇੱਕ ਲੱਖ ਲੋਕਾਂ ਚੋਂ ਹਜ਼ਾਰਾਂ ਚੀਨੀ ਲੋਕਾਂ ਦੀਆਂ ਕਬਰਾਂ ਤੇ ਲਗਭਗ ਤਿੰਨ ਹਜ਼ਾਰ ਸਿੱਖਾਂ ਦੇ ਬੁੱਤ ਨੇ। ਔਰ ਇਹ ਚੀਨੀ ਲੋਕ ਵੀ ਜਿਨ੍ਹਾਂ ਦੀਆਂ ਕਬਰਾਂ ਤੇ ਸਿੱਖਾਂ ਦੇ ਬੁੱਤ ਨੇ, ਇਹ ਕੋਈ ਆਮ ਲੋਕ ਨਹੀਂ ਸੀਗੇ। ਇਹ ਉੱਨੀਵੀਂ ਸਦੀ ਦੇ ਚਾਈਨਾ ਦੇ ਸਭ ਤੋਂ ਤਾਕਤਵਰ ਤੇ ਸਭ ਤੋਂ ਅਮੀਰ ਲੋਕ ਸੀਗੇ। ਹੁਣ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਚਾਈਨਾ ਦੇ ਲੋਕ ਸਿੱਖਾਂ ਬਾਰੇ ਕਿਵੇਂ ਜਾਣਦੇ ਸੀ ਜਾਂ ਸਿੱਖਾਂ ਨੂੰ ਕਿਵੇਂ ਮਿਲੇ। ਇੱਕ ਚੀਜ਼ ਆਪਾਂ ਨੂੰ ਸਭ ਨੂੰ ਪਤਾ ਕਿ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ, ਯਾਨੀ ਕਿ ਦੋਨੋਂ ਵਿਸ਼ਵ ਯੁੱਧਾਂ 'ਚ ਸਿੱਖਾਂ ਨੇ ਆਪਣੀ ਬਹਾਦਰੀ ਦੇ ਜੌਹਰ ਦਿਖਾਏ ਤੇ ਇਹਨਾਂ ਜੰਗਾਂ 'ਚ ਹਿੱਸਾ ਲਿਆ। ਹੁਣ ਇਹ ਇਤਿਹਾਸ ਵੀ ਉਹ ਵਿਸ਼ਵ ਯੁੱਧਾਂ ਦੇ ਵੇਲਿਆਂ ਦਾ ਹੀ ਆ, ਯਾਨੀ ਕਿ ਉੱਨੀਵੀਂ ਸਦੀ ਦਾ। ਬਰਤਾਨੀਆ ਵਾਲੇ ਸਿੱਖਾਂ ਨੂੰ ਪੰਜਾਬ ਤੋਂ ਇਹ ਵਿਸ਼ਵ ਯੁੱਧਾਂ 'ਚ ਹਿੱਸਾ ਲੈਣ ਲਈ ਅੱਡ-ਅੱਡ ਮੁਲਕਾਂ 'ਚ ਲੈ ਕੇ ਜਾਂਦੇ ਨੇ, ਜਿਨ੍ਹਾਂ 'ਚੋਂ ਬਹੁਤ ਸਾਰੇ ਸਿੱਖਾਂ ਨੂੰ ਲਿਜਾਇਆ ਜਾਂਦਾ ਚਾਈਨਾ ਤੇ ਸਿੰਗਾਪੁਰ। ਚਾਈਨਾ ਦੇ ਸੰਘਾਈ 'ਚ ਬਹੁਤ ਸਾਰੇ ਸਿੱਖਾਂ ਨੂੰ ਲੈ ਕੇ ਜਾਇਆ ਗਿਆ ਸੀ। ਉੱਥੇ ਇਹਨਾਂ ਨੂੰ ਪੁਲਿਸ ਤੇ ਆਰਮੀ ਦੀ ਨੌਕਰੀ ਦਿੱਤੀ ਗਈ। ਸ਼ੰਘਾਈ ਦੀਆਂ ਸੜਕਾਂ ਤੇ ਉਹਨਾਂ ਦਿਨਾਂ 'ਚ ਉੱਚੇ ਲੰਮੇ ਕੱਦਾਂ ਵਾਲੇ ਤੇ ਰੋਬਦਾਰ ਚਿਹਰਿਆਂ ਵਾਲੇ ਸਿੱਖ ਆਮ ਦੇਖਣ ਨੂੰ ਮਿਲ ਜਾਇਆ ਕਰਦੇ ਸੀ। ਉਹਨਾਂ ਟਾਈਮਾਂ 'ਚ ਜਿਹੜੀ ਚਾਈਨਾ ਦੀ ਪੁਲਿਸ ਸੀਗੀ, ਉਹ ਜ਼ਿਆਦਾਤਰ ਰਿਸ਼ਵਤ ਲੈਣ ਲਈ ਬਦਨਾਮ ਸੀਗੀ, ਪਰ ਇਹ ਜਿਹੜੇ ਸਿੱਖ ਪੁਲਿਸ ਵਾਲੇ ਸੀਗੇ, ਇਹ ਆਪਦੀ ਡਿਊਟੀ ਬਹੁਤ ਇਮਾਨਦਾਰੀ ਨਾਲ ਤੇ ਬਹਾਦਰੀ ਨਾਲ ਕਰਦੇ ਤੇ ਕਿਸੇ ਨਾਲ ਵੀ ਕੋਈ ਬਦਤਮੀਜ਼ੀ ਨਹੀਂ ਕਰਦੇ। ਇਸੇ ਤਰੀਕੇ ਨਾਲ ਇਹ ਉਹ ਚਾਈਨੀ ਲੋਕਲ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਲੱਗ ਗਏ ਹੌਲੀ-ਹੌਲੀ, ਕਿਉਂਕਿ ਗਏ ਭਾਵੇਂ ਇਹ ਬ੍ਰਿਟੇਨ ਵੱਲੋਂ ਸੀ, ਨੌਕਰੀ ਭਾਵੇਂ ਇਹ ਬਰਤਾਨੀਆ ਦੀ ਕਰਦੇ ਸੀ, ਕਿਉਂਕਿ ਬਰਤਾਨੀਆ ਵਾਲੇ ਹੀ ਇਹਨਾਂ ਨੂੰ ਪੰਜਾਬ ਤੋਂ ਲੈ ਕੇ ਆਏ ਸੀ। ਹੁਣ ਇਹ ਆਮ ਲੋਕਾਂ ਤੇ ਜ਼ੁਲਮ ਨਹੀਂ ਸੀ ਕਰਦੇ, ਉਹਨਾਂ ਨਾਲ ਬਦਤਮੀਜ਼ੀ ਨਹੀਂ ਸੀ ਕਰਦੇ, ਰਿਸ਼ਵਤ ਨਹੀਂ ਸੀ ਲੈਂਦੇ, ਬੜੇ ਲੰਮੇ ਚੌੜੇ ਕੱਦ ਦੇ ਸੀਗੇ, ਬਹਾਦਰ ਲੋਕ ਸੀਗੇ। ਤਾਂ ਇਹ ਆਮ ਉੱਥੋਂ ਦੇ ਜਿਹੜੇ ਲੋਕਲ ਚੀਨੀ ਲੋਕ ਸੀਗੇ, ਉਹਨਾਂ ਦੇ ਹੌਲੀ-ਹੌਲੀ ਇਹ ਦਿਲ 'ਚ ਵਸਣ ਲੱਗ ਗਏ। ਬਹੁਤਾ ਟਾਈਮ ਸਿੱਖਾਂ ਨੇ ਬਰਤਾਨੀਆ ਵਾਲਿਆਂ ਦੀ ਪੂਰੀ ਵਫਾਦਾਰੀ ਨਾਲ ਨੌਕਰੀ ਕੀਤੀ, ਪਰ ਜਦੋਂ ਇਹਨਾਂ ਨੂੰ ਉਹਨਾਂ ਦੀ ਕੂਟਨੀਤੀ ਦਾ ਪਤਾ ਲੱਗਦਾ ਗਿਆ ਤਾਂ ਇਹ ਹੌਲੀ-ਹੌਲੀ ਪਿੱਛੇ ਹਟ ਗਏ। ਹੁਣ ਜਦੋਂ ਵਿਸ਼ਵ ਯੁੱਧ ਖਤਮ ਹੋਏ ਤਾਂ ਇਹ ਪੰਜਾਬ ਨਹੀਂ ਗਏ, ਜਾਂ ਕਹਿ ਲਓ ਪੰਜਾਬ ਜਾਣ ਦਾ ਕੋਈ ਰਸਤਾ ਮਿਲਿਆ ਹੀ ਨਹੀਂ ਇਹਨਾਂ ਨੂੰ, ਫਿਰ ਇਹ ਉੱਥੇ ਹੀ ਰੁਕ ਗਏ। ਹੁਣ ਇਹ ਲੋਕਲ ਜਿਹੜੇ ਲੋਕ ਸੀਗੇ, ਉਹਨਾਂ ਨੇ ਇਹਨਾਂ ਨੂੰ ਨੌਕਰੀਆਂ ਦੇਣੀਆਂ ਸਟਾਰਟ ਕਰਤੀਆਂ। ਨੌਕਰੀਆਂ ਕੀ ਦਿੱਤੀਆਂ? ਕਿਉਂਕਿ ਉਹ ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਬਹਾਦਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੇ। ਚੀਨੀ ਲੋਕ ਸੀਗੇ ਜਿਹੜੇ ਉਹਨਾਂ ਟਾਈਮਾਂ 'ਚ ਉਹ ਛੋਟੇ ਕੱਦ ਦੇ ਹੁੰਦੇ ਸੀਗੇ। ਸਿੱਖਾਂ ਨੂੰ ਪੰਜਾਬ ਤੋਂ ਬਰਤਾਨੀਆ ਵਾਲੇ ਲੈ ਕੇ ਹੀ ਤਾਂ ਗਏ ਸੀ ਕਿਉਂਕਿ ਸਿੱਖ ਬਹੁਤ ਉੱਚੇ ਲੰਮੇ ਤੇ ਬਹੁਤ ਤਕੜੇ ਸਰੀਰਾਂ ਵਾਲੇ ਸੀ। ਉਹਨਾਂ ਨੂੰ ਇਹ ਸੀ ਕਿ ਐਡੇ ਐਡੇ ਤਕੜੇ ਲੋਕਾਂ ਨੂੰ ਦੇਖ ਕੇ ਚਾਈਨਾ ਵਾਲੇ ਡਰ ਜਾਣਗੇ। ਪਰ ਸਿੱਖਾਂ ਦਾ ਇਤਿਹਾਸ ਫਰੋਲ ਕੇ ਦੇਖ ਲਓ, ਉਹਨਾਂ ਨੇ ਨਾ ਤਾਂ ਕਦੇ ਬਿਨਾਂ ਮਤਲਬ ਕਿਸੇ ਨੂੰ ਡਰਾਇਆ, ਨਾ ਧਮਕਾਇਆ। ਤਾਂ ਸਿੱਖ ਇਸ ਤਰੀਕੇ ਨਾਲ ਉਹ ਚੀਨੀ ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਹੋ ਗਏ ਤੇ ਸਿੱਖਾਂ ਦੀ ਉਹ ਬਹਾਦਰੀ ਤੇ ਇਮਾਨਦਾਰੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੇ। ਤਾਂ ਉਸ ਮੁਲਕ ਦੇ ਲੋਕਾਂ ਨੇ ਸਿੱਖਾਂ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਦਿੱਤੀ। ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਸੀਗੀਆਂ, ਬੈਂਕਾਂ ਸੀਗੀਆਂ, ਉੱਥੇ ਸਿੱਖਾਂ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਦੇ ਦਿੱਤੀ ਗਈ। ਤੇ ਵੱਡੇ ਵੱਡੇ ਅਮੀਰ ਲੋਕ ਸੀਗੇ ਜਿਹੜੇ, ਉਹਨਾਂ ਨੇ ਸਿੱਖਾਂ ਨੂੰ ਆਪਣੇ ਬਾਡੀਗਾਰਡ ਰੱਖ ਲਿਆ। ਜਦੋਂ ਇਹ ਉੱਚੇ ਲੰਮੇ ਕੱਦਾਂ ਵਾਲੇ ਤਕੜੇ ਤਕੜੇ ਸਰਦਾਰ ਕਿਸੇ ਬੈਂਕ ਜਾਂ ਕੰਪਨੀ ਦੇ ਬਾਹਰ ਖੜੇ ਹੁੰਦੇ ਜਾਂ ਕਿਸੇ ਦੇ ਨਾਲ ਬਾਡੀਗਾਰਡ ਦੀ ਤਰ੍ਹਾਂ ਚੱਲ ਰਹੇ ਹੁੰਦੇ, ਤਾਂ ਕਿਸੇ ਦੀ ਵੀ ਹਿੰਮਤ ਨਾ ਹੁੰਦੀ ਲੁੱਟ ਖੋਹਾਂ ਕਰਨ ਦੀ ਜਾਂ ਕੋਈ ਵੀ ਵਾਰਦਾਤ ਕਰਨ ਦੀ। ਤਾਂ ਸਿੱਖਾਂ ਦਾ ਇੱਜ਼ਤ ਮਾਣ ਉਹਨਾਂ ਲੋਕਾਂ 'ਚ ਹੋਰ ਜ਼ਿਆਦਾ ਵੱਧਦਾ ਗਿਆ। ਫਿਰ ਆਇਆ ਸਾਲ ਉੱਨੀ ਸੌ ਉਣੰਜਾ ਤੇ ਚਾਈਨਾ 'ਚ ਸਰਕਾਰ ਦਾ ਤਖਤਾ ਪਲਟ ਹੋ ਜਾਂਦਾ ਹੈ। ਉਹਨਾਂ ਟਾਈਮਾਂ 'ਚ ਫਿਰ ਉੱਥੇ ਸਿੱਖਾਂ ਨੂੰ ਨੌਕਰੀ ਕਰਨ 'ਚ ਦਿੱਕਤ ਆਈ, ਕਿਉਂਕਿ ਨਵੀਂ ਸਰਕਾਰ ਚਾਹੁੰਦੀ ਸੀ ਕਿ ਅਸੀਂ ਆਪਣੇ ਹੀ ਲੋਕਾਂ ਨੂੰ ਨੌਕਰੀਆਂ ਤੇ ਰੱਖੀਏ, ਆਪਣੇ ਹੀ ਲੋਕਾਂ ਨੂੰ ਰੋਜ਼ਗਾਰ ਦਈਏ। ਸਿੱਖ ਇੱਥੋਂ ਫਿਰ ਅੱਡ-ਅੱਡ ਮੁਲਕਾਂ 'ਚ ਮਾਈਗ੍ਰੇਟ ਹੋ ਗਏ, ਦੂਜੇ ਮੁਲਕਾਂ 'ਚ ਚਲੇ ਗਏ। ਇੱਥੋਂ ਇੱਥੋਂ ਬਹੁਤ ਸਾਰੇ ਸਿੱਖ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੇ ਸਿੰਗਾਪੁਰ 'ਚ ਚਲੇ ਗਏ। ਉਹਨਾਂ ਟਾਈਮਾਂ 'ਚ ਸਿੰਗਾਪੁਰ 'ਚ ਵੀ ਜ਼ਿਆਦਾ ਚੀਨੀ ਲੋਕ ਹੀ ਰਹਿੰਦੇ ਸੀ। ਜੇ ਪੁਰਾਣਾ ਇਤਿਹਾਸ ਚੱਕ ਕੇ ਦੇਖੀਏ ਸਿੰਗਾਪੁਰ ਦਾ, ਤਾਂ ਸਿੰਗਾਪੁਰ ਨੂੰ ਬਣਾਉਣ 'ਚ ਚੀਨੀ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਹੁਣ ਚਾਈਨਾ ਤੋਂ ਗਏ ਸਿੱਖ ਸਿੰਗਾਪੁਰ, ਸਿੰਗਾਪੁਰ 'ਚ ਵੀ ਚੀਨੀ ਲੋਕ, ਤਾਂ ਉਹ ਵੀ ਸਿੱਖਾਂ ਦੀ ਬਹਾਦਰੀ ਤੇ ਇਮਾਨਦਾਰੀ ਤੋਂ ਚੰਗੀ ਤਰ੍ਹਾਂ ਵਾਕਿਫ ਨੇ। ਉੱਥੇ ਵੀ ਸਿੱਖਾਂ ਨੂੰ ਨੌਕਰੀ ਮਿਲਣ 'ਚ ਕੋਈ ਵੀ ਪਰੇਸ਼ਾਨੀ ਨਹੀਂ ਹੋਈ, ਸਗੋਂ ਸਿੰਗਾਪੁਰ ਦੇ ਜਿਹੜੇ ਉਹਨਾਂ ਟਾਈਮਾਂ ਦੇ ਸਭ ਤੋਂ ਤਕੜੇ ਤੇ ਸਭ ਤੋਂ ਅਮੀਰ ਚੀਨੀ ਲੋਕ ਸੀ, ਉਹ ਸਿੱਖਾਂ ਦੇ ਮਗਰ ਫਿਰਦੇ ਸੀ, ਮਿੰਨਤਾਂ ਕਰਦੇ ਸੀ ਕਿ ਸਾਡੇ ਕੋਲ ਨੌਕਰੀ ਕਰੋ। ਇੱਕ ਟਾਈਮ ਇਹੋ ਜਿਹਾ ਆ ਗਿਆ ਕਿ ਸਿੱਖ ਬਾਡੀਗਾਰਡ ਰੱਖਣਾ ਜਾਂ ਸਿੱਖ ਸਿਕਿਉਰਿਟੀ ਗਾਰਡ ਰੱਖਣਾ ਉੱਥੋਂ ਦੇ ਅਮੀਰ ਤੇ ਤਕੜੇ ਲੋਕਾਂ ਦਾ ਸਟੇਟਸ ਸਿੰਬਲ ਬਣ ਗਿਆ। ਸਿੱਖਾਂ ਦੇ ਹੁੰਦਿਆਂ ਉਹ ਅਮੀਰ ਚੀਨੀ ਲੋਕਾਂ ਦੀ ਹਵਾ ਵੱਲ ਵੀ ਕੋਈ ਅੱਖ ਚੱਕ ਕੇ ਨਹੀਂ ਦੇਖਦਾ ਸੀ। ਤਾਂ ਉਹ ਅਮੀਰ ਲੋਕਾਂ ਚੋਂ ਹੁਣ ਜਦੋਂ ਕਈ ਲੋਕ ਮਰੇ ਤਾਂ ਉਹਨਾਂ ਦੀ ਇਹ ਆਖਰੀ ਇੱਛਾ ਸੀ ਕਿ ਸਾਨੂੰ ਜਦੋਂ ਦਫਨਾਇਆ ਜਾਏਗਾ ਤਾਂ ਸਾਡੀ ਕਬਰ ਦੇ ਦੋਨੋਂ ਪਾਸੇ ਸਿੱਖਾਂ ਦੇ ਸਟੈਚੂ ਲਾਏ ਜਾਣ। ਉਹਨਾਂ ਦਾ ਇਹ ਮੰਨਣਾ ਸੀ ਕਿ ਇਹ ਬਹਾਦਰ ਲੋਕਾਂ ਨੇ ਸਾਡੀ ਜਿੰਨੀ ਹਿਫਾਜ਼ਤ ਇੱਥੇ ਕੀਤੀ ਆ, ਜਦੋਂ ਅਸੀਂ ਇਸ ਦੁਨੀਆ ਤੋਂ ਚਲੇ ਜਾਵਾਂਗੇ ਇਹ ਦੂਸਰੀ ਦੁਨੀਆ 'ਚ ਵੀ ਸਾਡੀ ਹਿਫਾਜ਼ਤ ਕਰਨਗੇ। ਸੋਚ ਕੇ ਦੇਖੋ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇੱਕ ਦੂਜੀ ਕਮਿਊਨਿਟੀ ਦੇ ਲੋਕ ਕੀ ਸੋਚ ਰਹੇ ਨੇ ਸਿੱਖਾਂ ਬਾਰੇ। ਤਾਂ ਫਿਰ ਉੱਥੇ ਇਹ ਟ੍ਰੈਂਡ ਬਣ ਗਿਆ ਜਾਂ ਕਹਿ ਲਓ ਰਿਵਾਜ ਬਣ ਗਿਆ ਕਿ ਉਹ ਜਿਹੜੇ ਅਮੀਰ ਲੋਕ ਮਰਦੇ ਸੀ ਤਾਂ ਉਹਨਾਂ ਦੀਆਂ ਕਬਰਾਂ ਦੇ ਦੋਨੋਂ ਪਾਸੇ ਸਿੱਖਾਂ ਦੇ ਬੁੱਤ ਲਗਾਏ ਜਾਂਦੇ ਸੀ। ਤਾਂ ਇਹ ਬੁਕਿਟ ਬਰਾਊਨ ਸਮਿਟਰੀ ਸਿੰਗਾਪੁਰ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਹਰ ਚੌਥੀ ਪੰਜਵੀਂ ਕਬਰ ਤੇ ਤੁਹਾਨੂੰ ਸਿੱਖਾਂ ਦੇ ਬੁੱਤ ਲੱਗੇ ਹੋਏ ਮਿਲ ਜਾਣਗੇ। ਉਹ ਅਮੀਰ ਚੀਨੀ ਲੋਕ ਜਿਨ੍ਹਾਂ ਦੀਆਂ ਕਬਰਾਂ ਤੇ ਸਿੱਖਾਂ ਦੇ ਬੁੱਤ ਲੱਗੇ ਹੋਏ ਨੇ, ਉਹਨਾਂ ਦੀਆਂ ਹੁਣ ਵਾਲੀਆਂ ਪੀੜ੍ਹੀਆਂ ਦਾ ਵੀ ਇਹ ਮੰਨਣਾ ਹੈ ਕਿ ਉਹ ਸਿੱਖ ਯੋਧੇ ਅੱਜ ਵੀ ਸਾਡੇ ਪੂਰਵਜਾਂ ਦੀ ਰਾਖੀ ਕਰ ਰਹੇ ਨੇ। ਇਹ ਕਬਰਿਸਤਾਨ ਬਾਰੇ ਤੁਸੀਂ ਗੂਗਲ ਤੇ ਵੀ ਦੇਖ ਸਕਦੇ ਹੋ, ਇਹਨਾਂ ਨੂੰ ਸਿੱਖ ਗਾਰਡ ਕਿਹਾ ਜਾਂਦਾ ਹੈ। ਚਾਈਨਾ 'ਚ ਇਹਨਾਂ ਨੂੰ ਸਿੱਖ ਗਾਰਡ ਕਹਿੰਦੇ ਨੇ ਤੇ ਉਹਨਾਂ ਟਾਈਮਾਂ 'ਚ ਉੱਨੀਵੀਂ ਸਦੀ 'ਚ ਇਹਨਾਂ ਨੂੰ ਜੱਗਾਜ਼ ਕਹਿੰਦੇ ਸੀ। ਜੱਗਾਜ਼ ਦਾ ਮਤਲਬ ਹੁੰਦਾ ਸਿਕਿਉਰਿਟੀ ਗਾਰਡ ਜਾਂ ਵਾਚਮੈਨ, ਸਿੱਖ ਜੱਗਾਜ਼ ਕਹਿੰਦੇ ਸੀ ਇਹਨਾਂ ਨੂੰ, ਤੇ ਹੁਣ ਇਹਨਾਂ ਨੂੰ ਸਿੱਖ ਗਾਰਡਸ ਕਿਹਾ ਜਾਂਦਾ ਹੈ। ਇਹ ਕਬਰਸਤਾਨ ਬਾਰੇ ਉੱਥੋਂ ਦੇ ਲੋਕਾਂ 'ਚ ਕਈ ਤਰ੍ਹਾਂ ਦੀਆਂ ਮੰਨਤਾਵਾਂ ਨੇ। ਉਹਨਾਂ 'ਚੋਂ ਇੱਕ ਆ ਕਿ ਇੱਕ ਕੋਈ ਅਮੀਰ ਚੀਨੀ ਵਪਾਰੀ ਸੀਗਾ, ਬਹੁਤ ਤਕੜਾ ਬੰਦਾ, ਉਹਦੀ ਜਵਾਨ ਕੁੜੀ ਦਾ ਕਤਲ ਹੋ ਜਾਂਦਾ ਹੈ ਤੇ ਜਦੋਂ ਉਹਨੂੰ ਦਫਨਾਇਆ ਜਾਂਦਾ ਹੈ ਤਾਂ ਉਹਦੀ ਕਬਰ ਤੇ ਵੀ ਬਾਕੀਆਂ ਦੀ ਤਰ੍ਹਾਂ ਦੋ ਸਿੱਖਾਂ ਦੇ ਬੁੱਤ ਲਗਾਏ ਜਾਂਦੇ ਨੇ। ਕਹਿੰਦੇ ਨੇ ਇੱਕ ਰਾਤ ਉਸ ਕੁੜੀ ਦੇ ਕਾਤਲ ਉਸ ਕਬਰਿਸਤਾਨ 'ਚ ਆਉਂਦੇ ਨੇ ਤੇ ਉਹਦੀ ਕਬਰ ਪੱਟਣ ਦੀ ਕੋਸ਼ਿਸ਼ ਕਰਦੇ ਨੇ ਤੇ ਅਗਲੀ ਸਵੇਰ ਲੋਕਾਂ ਨੂੰ ਉਹ ਕਾਤਲ ਉਸ ਕਬਰ ਤੇ ਬੇਹੋਸ਼ ਪਏ ਮਿਲਦੇ ਨੇ। ਉੱਥੇ ਪੁਲਿਸ ਬੁਲਾਈ ਜਾਂਦੀ ਆ ਤੇ ਜਦੋਂ ਉਹ ਕਾਤਲ ਹੋਸ਼ 'ਚ ਆਉਂਦੇ ਨੇ ਤਾਂ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ। ਉੱਥੇ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੀ ਕਰਦੇ ਸੀ ਉੱਥੇ, ਤੁਸੀਂ ਬੇਹੋਸ਼ ਕਿਵੇਂ ਹੋਏ? ਤਾਂ ਉੱਥੇ ਫਿਰ ਉਹ ਕੁੜੀ ਦੇ ਕਾਤਲਾਂ ਨੇ ਬਿਆਨ ਲਿਖਵਾਏ ਸੀ ਕਿ ਦੋ ਟਰਬਨ ਵਾਲੇ ਲੰਮੇ ਲੰਮੇ ਕੱਦਾਂ ਵਾਲੇ ਸਾਨੂੰ ਕੁੱਟ ਰਹੇ ਸੀ ਕਿ ਸਾਨੂੰ ਬਹੁਤ ਬੁਰੇ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਤੇ ਅਸੀਂ ਬੇਹੋਸ਼ ਹੋ ਗਏ, ਬਸ ਇੰਨਾ ਹੀ ਸਾਨੂੰ ਯਾਦ ਹੈ। ਹੁਣ ਇਹ ਗੱਲ 'ਚ ਕਿੰਨੀ ਸੱਚਾਈ ਹੈ ਜਾਂ ਇਹ ਕੋਈ ਅੰਧ ਵਿਸ਼ਵਾਸ ਹੈ ਜਾਂ ਕੋਈ ਮਨਘੜਤ ਹੈ ਜਾਂ ਇਹ ਪੂਰੀ ਸੱਚੀ ਘਟਨਾ ਹੈ, ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਇਹ ਉੱਥੋਂ ਦੇ ਲੋਕਲ ਲੋਕ ਮੰਨਦੇ ਨੇ। ਇਦਾਂ ਦੀਆਂ ਹੋਰ ਵੀ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ ਸਿੰਗਾਪੁਰ ਦੀ ਬਕਟ ਬਰਾਊਨ ਸਮਿਟਰੀ ਦੇ ਇਹਨਾਂ ਸਿੱਖ ਗਾਰਡਸ ਦੇ ਨਾਲ। ਤੇ ਜਿਹੜੇ ਪੁਰਾਣੇ ਚੀਨੀ ਲੋਕ ਨੇ, ਉਹ ਅੱਜ ਵੀ ਸਿੱਖਾਂ ਦੇ ਅਹਿਸਾਨਮੰਦ ਨੇ ਤੇ ਉਹਨਾਂ ਦੀ ਦਿਲੋਂ ਇੱਜ਼ਤ ਕਰਦੇ ਨੇ। ਤਾਂ ਇਹ ਸੀ ਸਿੱਖਾਂ ਦੀ ਬਹਾਦਰੀ ਦਾ ਉਹ ਇਤਿਹਾਸ ਜਿਹਦੇ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸਿੱਖ ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਸਾਡੀ ਇੱਕ ਬੇਨਤੀ ਆ ਕਿ ਸਾਡੀਆਂ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ, ਤਾਂ ਜੋ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਸਿੱਖ ਇਤਿਹਾਸ ਤੇ ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।